ਤੁਸੀਂ ਆਖਰ ਦੇ ਵਿੱਚ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਤਾਂ?
ਮੈਸੇਜ ਤਾਂ ਬਸ ਬਾਈ ਯਾਰ, ਜ਼ਿੰਦਗੀ, ਗੁਰਦਾਸ ਮਾਨ ਜੀ ਦੀ ਇੱਕ ਫਿਲਮ ਸੀ, ਉਹਦਾ ਨਾਮ ਬਹੁਤ ਘੈਂਟ ਸੀ, ਜ਼ਿੰਦਗੀ ਖੂਬਸੂਰਤ ਹੈ। ਬਹੁਤ ਖੂਬਸੂਰਤ ਹੈ ਯਾਰ। ਚੜ੍ਹਦੀ ਕਲਾ ਚ ਰਹੋ, ਹੱਸਦੇ ਰਹੋ, ਤੰਦਰੁਸਤ ਰਹੋ ਔਰ ਹੋ ਸਕੇ ਤਾਂ ਕਰੋਨਾ ਆਇਆ ਸੀ, ਤੁਸੀਂ ਆਪ ਲੜੇ ਉਹਦੇ ਨਾਲ ਉੱਠ ਕੇ, ਉਹ ਨਿਕਲ ਗਿਆ। ਐਂ ਬਾਈ ਚਿੱਟਾ ਯਾਰ, ਮੇਰੇ ਨੇੜਲੇ 7-8 ਬੰਦੇ ਗਏ ਚਲੇ, ਜਿਹੜੇ ਇੱਕ ਦੇ ਵਾਲ ਸੀਗੇ, ਖਾਸਮ ਖਾਸ ਯਾਰ, ਮੇਰਾ ਪਿਆਰਾ ਯਾਰ ਬਾਗਾ। ਯਾਰ ਇਹਦੀ ਕੋਸ਼ਿਸ਼ ਕਰੋ ਜੇ ਕੁਝ ਕਰ ਸਕਦੇ ਹੋ। ਕਮੇਟੀਆਂ ਬਣੀਆਂ ਨੇ ਬਾਈ, ਝੋਟੇ ਹੋਣੀ, ਬਾਈ ਲੱਖੇ ਹੋਣੀ ਕੰਮ ਬਹੁਤ ਵਧੀਆ ਕਰ ਰਹੇ ਨੇ। ਤਾਂ ਨਸ਼ੇ ਤੋਂ ਬਚਾ ਲਓ ਪੰਜਾਬ ਨੂੰ। ਬਸ ਆਹੀ ਇੱਕ ਉਹ ਆ, ਕਿਉਂਕਿ ਜਦੋਂ ਬੱਚਾ ਘਰੇ ਆਉਂਦਾ ਤਾਂ ਉਹਦੀਆਂ ਅੱਖਾਂ 'ਚ ਐਂ ਦੇਖੀਦਾ ਵੀ ਇਹ ਚਮਕਦਾ ਜਾਂ ਖੜੀ ਅੱਖ ਜਾਂ ਕੀ ਕਰਦਾ, ਤਾਂ ਉਹ ਇੱਕ ਫਿਕਰ ਹੈ। ਬਹੁਤ ਸਾਰਾ ਪੰਜਾਬੀ ਪੰਜਾਬ 'ਚੋਂ ਪ੍ਰਵਾਸ ਇਸੇ ਕਰਕੇ ਕਰਦਾ ਜਾ ਰਿਹਾ ਵੀ ਨਸ਼ਾ ਹੈ। ਔਰ ਕਈ ਬੰਦੇ ਵੀਡੀਓ ਪਾ ਦੇਣਗੇ, ਆਹ ਵੇਖ ਲਓ ਬਈ ਹਾਲ, ਭਈਆਂ ਨੇ ਦੁਕਾਨ ਮੱਲ ਲਈ, ਭਈਆਂ ਨੇ ਆਹ ਕਰਤਾ। ਯਾਰ ਤੁਸੀਂ ਛੱਡ ਕੇ ਕਿਉਂ ਗਏ? ਕੀ ਜ਼ਰੂਰਤ ਆ ਕਿਸੇ ਦੀ? ਅਸੀਂ ਟਰੱਕਾਂ ਦਾ ਕੰਮ ਕਰਦੇ ਆਂ ਬਾਈ, ਕੋਲੇ ਆਪਦਾ ਹੁੰਦਾ ਹੈ ਜੋ ਵੀ, ਕੀ ਜ਼ਰੂਰਤ ਆ ਕਿਸੇ ਦੀ ਕੋਈ ਨੇੜੇ ਆ ਜੇ? ਪਰ ਗੱਲ ਇਹ, ਤੁਸੀਂ ਪੋਲੇ ਪਏ ਤਾਂ ਫੇਰ ਹੋਇਆ ਨਾ। ਤਾਂ ਐਂ ਬਾਈ ਚਿੱਟੇ ਵਾਲੇ ਪਿੰਡ 'ਚ ਪੰਜ ਜਾਂ ਸੱਤ ਬੰਦੇ ਵੇਚਦੇ ਹੋਣਗੇ ਸਾਰੇ। ਜਿੱਦਣ ਮੇਰੇ, ਮੈਂ ਸੌਰੀ, ਗੱਲ ਫੇਰ ਲੰਬੀ ਹੋ ਜਾਣੀ, ਮੈਨੂੰ ਕਈ ਬੰਦੇ ਕਹਿਣਗੇ ਬਾਊਂਸਰ ਰੱਖਿਆ ਕਰ। ਮੈਂ ਬਾਊਂਸਰ ਵੱਡੇ ਕਿ ਬਰਾਤ ਵੱਡੀ? ਜੇ ਅਗਲੇ ਨੇ ਕੁੱਟਣਾ ਹੀ ਆ ਤਾਂ ਬਰਾਤ ਨੇ ਕੁੱਟ ਹੀ ਦੇਣਾ ਬਾਈ ਯਾਰ।
ਫਿਰ ਚਾਰ ਬਾਊਂਸਰ ਕੀ ਕਰ ਲੈਣਗੇ?
ਤਾਂ ਉਹੀ ਗੱਲ, ਉਹ 10 ਬੰਦੇ ਚਿੱਟਾ ਵੇਚਦੇ ਹੋ ਯਾਰ, ਪਿੰਡ ਨਾਲੋਂ ਤਾਂ ਨਹੀਂ ਵੱਡੇ ਗੇ। ਤਾਂ ਉਹ ਮਰਨਾ ਉਹਨਾਂ ਨੇ ਵੀ ਆ। ਇਹ ਗੱਲ ਤੈਅ ਆ, ਜਦੋਂ ਚੀਜ਼ ਘਰੇ ਆਮ ਪਈ ਆ, ਉਹ ਲੱਗੂਗਾ ਖਾਣ। ਮਰਨਾ ਉਹਨਾਂ ਨੇ ਵੀ ਆ, ਪਰ ਤੁਹਾਡੇ ਮਾਰ ਕੇ ਮਰਨਗੇ। ਏਦੂੰ ਪਹਿਲਾਂ ਉਹਨਾਂ ਨੂੰ ਛਿੱਤਰ ਵਾਹੋ, ਕੁਝ ਕੱਢੋ ਯਾਰ ਬਾਈ, ਇਸ ਚੀਜ਼ ਤੋਂ ਬਚੋ।